ਸਭ ਤੋਂ ਨਿਕੰਮਾ ਮੁੱਖ ਮੰਤਰੀ, ਸਭ ਤੋਂ ਨਿਖੇਧ ਮੁੱਖ ਮੰਤਰੀ Captain Amarinder Singh ਹੈ।
ਸਭ ਤੋਂ ਨਿਕੰਮਾ ਅਤੇ ਨਖਿੱਧ ਮੁੱਖ ਮੰਤਰੀ Captain Amarinder Singh ਪੰਜਾਬ ਦੀ ਜਨਤਾ ਨੂੰ ਦੇਣਾ ਤਾਂ ਕੀ ਸੀ, ਸਗੋਂ ਸਾਰਾ ਕੁਝ ਹੀ ਖੋਹ ਲਿਆ। ਜੀ ਨਹੀਂ, ਇਹ ਅਸੀਂ ਨਹੀਂ ਕਹਿ ਰਹੇ, ਸਗੋਂ ਇਹ ਕਹਿ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਇਨ੍ਹੀਂ ਦਿਨੀਂ ਸੰਗਰੂਰ ਹਲਕੇ ਦੇ ਵੋਟਰਾਂ ਨੂੰ ਆਪਣੇ ਪੱਖ ਵਿੱਚ ਵੋਟਾਂ ਭੁਗਤਾਉਣ ਲਈ ਰਾਜੀ ਕਰਨ 'ਚ ਲੱਗੇ ਹੋਏ ਨੇ। Sukhbir Badal ਮੁਤਾਬਿਕ ਪੰਜਾਬ ਦਾ ਮੁੱਖ ਮੰਤਰੀ ਸਭ ਤੋਂ ਨਿਕੰਮਾ ਹੈ। ਇਸ ਦੇ ਨਾਲ ਹੀ Sukhbir Badal ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਦਾ ਦਾਅਵਾ ਵੀ ਕੀਤਾ।
ਤੁਹਾਡੇ ਸਾਹਮਣੇ ਵਰਕਰਾਂ ਜੋਸ਼ ਹੈ, 13 ਦੀਆਂ 13 ਜਿੱਤ ਕੇ ਦੇਵਾਂਗੇ ਸ਼੍ਰੋਮਣੀ ਅਕਾਲੀ ਦਲ।
ਕਿਹੜੇ ਇਸ਼ੂਜ਼ ਨੂੰ ਲੈ ਕੇ ਤੁਸੀਂ ਪੰਜਾਬ ਦੀ ਜਨਤਾ ਦੇ ਵਿੱਚ ਜਾ ਰਹੇ ਹੋ ਜੀ?
ਸਭ ਤੋਂ ਨਿਕੰਮਾ ਮੁੱਖ ਮੰਤਰੀ, ਸਭ ਤੋਂ ਨਿਖੇਧ ਮੁੱਖ ਮੰਤਰੀ Captain Amarinder Singh ਹੈ। ਪੰਜਾਬ ਦੀ ਜਨਤਾ ਨਾਲ ਉਹਨੇ ਧੋਖਾ ਕੀਤਾ ਹੈ, ਪਾਪ ਕੀਤਾ ਹੈ, ਝੂਠੀਆਂ ਸਹੁੰਆਂ ਖਾਧੀਆਂ। ਪੰਜਾਬ ਦੀ ਜਨਤਾ ਨੂੰ ਦੇਣਾ ਕੀ ਸੀ, ਸਾਰਾ ਕੁਝ ਹੀ ਖੋਹ ਲਿਆ, ਸਾਰਾ ਕੁਝ ਬੰਦ ਕਰ ਦਿੱਤਾ ਤੇ ਜਨਤਾ ਵਿੱਚ ਬਹੁਤ ਜ਼ਿਆਦਾ ਰੋਸ ਹੈ, ਗੁੱਸਾ ਹੈ। ਇਸ ਹੰਕਾਰੀ ਰਾਜੇ ਨੂੰ ਰਾਜ ਤੋਂ ਲਾਹੁਣ ਦਾ ਗੁੱਸਾ ਹੈ।
ਆਪ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਦੇ ਵਿੱਚ?
ਆਪ ਦੀ ਜ਼ਮਾਨਤ ਜ਼ਬਤ।
ਗੁਟਕਾ ਸਾਹਿਬ ਜੀ ਦੀ ਸਹੁੰ ਖਾਣ ਦੇ ਮੁੱਦੇ ਤੇ ਬੋਲਦਿਆਂ Sukhbir Badal ਨੇ ਮੁੱਖ ਮੰਤਰੀ Captain Amarinder Singh ਨੂੰ ਲੋਕਾਂ ਤੋਂ ਮੁਆਫੀ ਮੰਗਣ ਦੀ ਤਾਕੀਦ ਵੀ ਕਰ ਦਿੱਤੀ। ਦੂਜੇ ਪਾਸੇ ਸੁਖਬੀਰ ਨੇ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਫਿਰ Congres ਦੀ ਬੀ ਟੀਮ ਕਰਾਰ ਦਿੱਤਾ।
ਸੀ ਮੈਂ ਉਹੀ ਕਹਿਣਾ ਕਿ ਗੁਟਕਾ ਸਾਹਿਬ ਦੀ ਸਹੁੰ ਕੀ ਖਾਧੀ ਸੀ ਇੱਕ ਮਹੀਨੇ 'ਚ ਲੋਕਾਂ ਦੀਆਂ ਭਾਵਨਾ, ਲੋਕਾਂ ਦੀਆਂ ਇਮੋਸ਼ਨਸ ਨੂੰ ਉਹਨਾਂ ਨੇ ਯੂਜ਼ ਕੀਤਾ ਹੈ, ਐਕਸਪਲੋਇਟ ਕੀਤਾ ਹੈ ਤੇ ਅੱਜ ਦੇਖੋ ਕਿ ਸਾਰਾ ਕੁਝ ਹੀ ਉਲਟ ਹੈ।
ਤੁਸੀਂ ਕੀ ਡਿਮਾਂਡ ਕਰਦੇ ਹੋ? Captain should apologise from this government.
ਮੈਂ ਕਹਿੰਦਾ ਕੈਪਟਨ ਨੂੰ ਮਾਫੀ ਸੰਗਤ, ਸਿੱਖ ਸੰਗਤ ਤੋਂ, ਪੰਜਾਬੀਆਂ ਤੋਂ, ਸਾਰਿਆਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਮੈਂ ਝੂਠਾ ਸਹੁੰ ਖਾਧੀ, ਮੈਂ ਤੋਂ ਮਾਫੀ। ਮੈਂ ਕਹਿੰਦਾ ਪ੍ਰਮਾਤਮਾ ਤੋਂ, ਆਪਾਂ ਤੋਂ ਸੰਗਤ ਕੀ, ਪ੍ਰਮਾਤਮਾ ਤੋਂ ਮਾਫੀ ਮੰਗਣੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਕਹਿੰਦੀ ਸੀ ਜੀ ਵੀ ਪਹਿਲਾਂ ਜਿਹੜਾ ਹੈਗਾ ਇੱਕ ਭਾਜਪਾ ਉਹਦੇ ਨਾਲ ਹੀ ਗੱਠਜੋੜ ਕਰਾਂਗੇ ਬਸਪਾ ਨਾਲ, ਫਿਰ ਕਹਿੰਦੇ ਟਕਸਾਲੀ ਨਾਲ, ਉਹਨਾਂ ਨੂੰ ਕੋਈ ਗੱਠਜੋੜ ਨਹੀਂ ਲਿਆ।
ਨਹੀਂ, ਹੁਣ ਕਾਂਗਰਸ ਨਾਲ। ਤੁਸੀਂ ਇੱਕ ਗੱਲ ਹੈਰਾਨ ਲੈ ਲਓ, ਆਮ ਆਦਮੀ ਪਾਰਟੀ ਤੇ ਕਾਂਗਰਸ ਅਸੀਂ ਕਿਹਾ ਪਹਿਲੇ ਤੋਂ ਰਲੀ ਹੈ। ਆ ਸਟ੍ਰੈਟਜੀ ਇਲੈਕਸ਼ਨ ਤੋਂ ਪਹਿਲੇ ਸੀ, ਇਲੈਕਸ਼ਨ ਤੋਂ ਪਹਿਲੇ ਸੀ ਕਾਂਗਰਸ ਦੀ, ਹੁਣ ਓਪਨ ਹੋ ਗਿਆ। ਕੇਜਰੀਵਾਲ ਮਿੰਨਤਾਂ ਕਰ ਰਿਹਾ ਕਾਂਗਰਸ ਨਾਲ ਤੇ ਇੱਥੇ ਵੀ ਲੱਗੇ ਆ ਕਿ ਪੰਜਾਬ 'ਚ ਆਪਾਂ ਕਰ ਲਓ। ਆ ਕਾਂਗਰਸ ਦੀ ਬੀ ਟੀਮ ਆਮ ਆਦਮੀ ਪਾਰਟੀ।
ਪਰ ਇਸ ਸਭ ਵਿਚਕਾਰ Sukhbir Badal ਦੁਆਰਾ ਸੰਗਰੂਰ ਸੀਟ ਤੋਂ ਉਮੀਦਵਾਰ ਦਾ ਨਾਂ ਦੱਸਣ ਤੇ ਟਾਲ ਮਟੋਲ ਵੀ ਕੀਤੀ ਗਈ।
ਉਹ ਚੈਲੰਜ ਕਰ ਰਹੇ ਸੀ ਕਿ
ਉਹ ਯਾਰ ਤੁਸੀਂ ਪਤਾ ਨਹੀਂ, ਤੁਸੀਂ ਹਰ ਛੋਟੀ ਛੋਟੀ
ਸੰਗਰੂਰ ਸੀਟ ਚਰਚਾ 'ਚ ਰਹੀ ਹੈ ਜੀ।
ਹੈ।
ਸੰਗਰੂਰ ਨੂੰ ਕੈਂਡੀਡੇਟ ਕਿਹੜਾ ਦੇ ਰਹੇ ਹੋ ਪਾਰਟੀ? ਸੰਗਰੂਰ ਸੀਟ ਤੋਂ ਪਰਮਿੰਦਰ ਮੰਤਰੀ ਨੂੰ ਦੇ ਦਿਓ ਜੀ।
ਤੁਹਾਡੀ ਰਾਏ ਕੀ ਹੈ? ਹੈਂ? ਦੱਸੋ ਜੀ, ਦੱਸੋ ਜੀ, ਦੱਸੋ ਜੀ।
ਸੁਖਬੀਰ ਜੀ,
ਮੈਂ ਉਹੀ ਕਹਿੰਦਾ,
ਕਿਹਨੂੰ ਦੇ ਰਹੇ ਹੋ ਜੀ? ਕਿਹਨੂੰ ਕਲੀਅਰ ਕਰ ਦਿਓ, ਕਲੀਅਰ ਕਰ ਦਿਓ।
ਹੈ ਪਾਰਟੀ ਦੇ ਕੈਂਡੀਡੇਟ ਦੇ ਲਿਸਟ ਜਿਹੜੀ ਆ ਰਹੀ ਹੈ ਅਗਲੇ 5-6 ਦਿਨਾਂ 'ਚ।
ਸੰਗਰੂਰ ਤੋਂ ਕਿਹਨੂੰ ਖੜਾ ਕਰ ਰਹੇ ਹੋ ਤੁਸੀਂ?
ਬਾ ਇਹ ਹੈ ਜੀ।
5-6 ਦਿਨ
ਕਿਹਨੂੰ ਚਾਹੁੰਦੇ ਸੀ ਨਾ?
ਢੀਂਡਸਾ ਸਾਹਿਬ ਨੂੰ ਕਰੋ।
ਅੱਛਾ, ਵਰਕਰ ਮਿਲਣੀ ਰੱਖ ਰਹੇ ਹੋ ਸਰ
ਰੈਜ਼ੋਲੂਸ਼ਨ ਪਾਸ ਕਰੋ।
ਮੈਂ ਤੁਸੀਂ ਕਰੋ ਨਾ ਪਾਸ ਅਸੀਂ ਥੋੜ੍ਹੀ।
ਮੀਡੀਆ ਦਾ ਸਾਂਝਾ ਕੈਂਡੀਡੇਟ।
ਹਰ ਬੀਤਦਾ ਦਿਨ ਸਿਆਸਤਦਾਨਾਂ ਨੂੰ ਲੋਕ ਸਭਾ ਚੋਣਾਂ ਦੇ ਨਜ਼ਦੀਕ ਲਿਆ ਰਿਹਾ ਹੈ, ਜਿਸ ਕਾਰਨ ਇਹ ਆਗੂ ਵੋਟਰਾਂ ਦੇ ਦਰ-ਦਰ ਜਾ ਮੱਥੇ ਤਾਂ ਰਗੜ ਹੀ ਰਹੇ ਨੇ, ਨਾਲ ਹੀ ਵਿਰੋਧੀਆਂ ਨੂੰ ਰਗੜੇ ਵੀ ਲਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਕਰੀਬ 3 ਮਹੀਨੇ ਪਹਿਲਾਂ ਸ਼ੁਰੂ ਕੀਤਾ ਗਿਆ ਚੋਣ ਪ੍ਰਚਾਰ ਭਗਵੰਤ ਮਾਨ ਦੇ ਹਲਕੇ ਆ ਪਹੁੰਚਿਆ, ਪਰ 3 ਮਹੀਨਿਆਂ ਦੇ ਪ੍ਰਚਾਰ ਤੋਂ ਬਾਅਦ ਅਕਾਲੀ ਦਲ ਸੰਗਰੂਰ ਤੋਂ ਉਮੀਦਵਾਰ ਐਲਾਨਣ ਵਿੱਚ ਨਾ ਨੁੱਕਰ ਕਰਦਾ ਦਿਖਾਈ ਦੇ ਰਿਹਾ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.